ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿਸ਼ਰਪੁਰਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਵੈੜਾਂ ਤੁਹਾਨੂੰ ਦਿਖਾਉਣੀਆਂ ਤੇ ਪੰਜ ਵੀ ਤੁਹਾਨੂੰ ਪੂਰੇ ਕਮਾਲ ਦੀਆਂ ਵੈੜਾਂ ਤੁਹਾਨੂੰ ਦਿਖਾਉਣੀਆਂ ਤੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ ਜਿੰਨਾ ਕੁ ਦੁੱਧ ਤਿਆਰ ਆ, ਤੇ ਸਾਰੀਆਂ ਗਰਮੀਆਂ ਵਾਲੀਆਂ ਤੁਹਾਨੂੰ ਦਿਖਾਉਣੀਆਂ ਜਿਹੜੀਆਂ ਗਰਮੀਆਂ 'ਚ ਚੋਣ ਵਾਲੀਆਂ ਗਾਵਾਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਕਿਰਪਾ ਜੀ ਬਾਬੇ ਨਾਨਕ ਦੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੇ।
ਹਾਂਜੀ।
ਚੰਗੀ ਰੌਣਕ ਲਾਈ ਜੀ ਅੱਜ ਫਿਰ।
ਰੌਣਕ ਬਾਬੇ ਨਾਨਕ ਦੀ ਕਿਰਪਾ ਨਾਲ ਕੱਲ ਵੀ ਬੜੀ ਸੀ, ਪਰਸੋਂ ਵੀ।
ਅੱਛਾ।
ਤੇ ਪਰ ਤੁਹਾਡਾ ਹੀ ਥੋੜਾ ਜਿਹਾ ਟਾਈਮ ਨਹੀਂ ਲੱਗਾ।
ਅੱਜ ਟਾਈਮ ਮੌਕਾ ਨਹੀਂ ਮਿਲਿਆ ਆਪਣੇ ਤੋਂ ਆਉਣ ਦਾ।
ਤੇ ਅੱਜ ਵੀ ਵੱਛੀਆਂ ਆਪਣੇ ਕੋਲ 10 ਹੈਗੀਆਂ।
ਅੱਛਾ।
ਪੰਜ ਚਲ ਗਈਆਂ ਆ।
ਠੀਕ ਆ।
ਤੇ ਵੈੜਾਂ ਹੁਣ ਵੀ ਬੜੇ ਕਮਾਲ ਦੀਆਂ।
ਮਾਲ ਇਹੋ ਜਿਹਾ ਹੀ ਆਉਂਦੇ ਹਨ ਸਾਰੇ?
ਮਾਲ ਸਾਰਾ ਬ੍ਰਾਂਡ ਹੀ, ਤੁਹਾਨੂੰ ਪਤਾ ਸਾਰੀਆਂ ਵੀਡੀਓ 'ਚ ਪੈਂਦਾ।
ਠੀਕ ਆ।
ਮਾੜੀ ਗਾਂ ਲਈਦੀ ਨਹੀਂ।
ਚੰਗੇ ਮਾਲ ਲੈਣ ਦਾ ਸ਼ੌਕੀਨ ਜੇ।
ਚੰਗੇ ਮਾਲ ਦਾ ਇਹ ਆ ਵੀ ਭਾਜੀ 2-4 ਹਜ਼ਾਰ ਰੁਪਈਆ ਵੱਧ ਲਾ ਲਓ, ਲਓ ਚੰਗੀ।
ਹਾਂਜੀ ਹਾਂਜੀ।
ਮਾੜੀ ਨਾ ਲਓ ਕੋਈ, ਕਿਤੋਂ ਵੀ ਲੈਣੀ ਆ।
ਹਾਂਜੀ।
ਇਹ ਨਹੀਂ ਵੀ ਸਾਡੇ ਕੋਲ ਬੜਾ ਮਾਲ ਚੰਗਾ, ਬੜੇ ਬੜੇ ਸੂਰਮੇ ਬੈਠੇ ਆ।
ਹਾਂਜੀ ਹਾਂਜੀ।
ਜਿੱਥੋਂ ਵੀ ਮੇਰੇ ਭਰਾ ਨੇ ਕਿਸੇ ਨੇ ਲੈਣੀ, ਲੈਣੀ ਤੇ ਦੁੱਧ ਵਾਸਤੇ ਆ।
ਹਾਂਜੀ ਹਾਂਜੀ।
5-10 ਹਜ਼ਾਰ ਦੀ ਪਰਵਾਹ ਨਾ ਕਰੋ, ਲਓ ਚੰਗੀ।
ਹਾਂਜੀ ਹਾਂਜੀ।
ਦੁੱਧ ਵਾਲੀ ਚੀਜ਼ ਲਓ, ਬੱਧੀ ਵੀ ਸੋਹਣੀ ਲੱਗੇ, ਕੋਈ ਰਿਸ਼ਤੇਦਾਰ ਆਵੇ ਤੇ ਆ ਕੇ ਪੁੱਛੇ ਵੀ ਵਾਕਈ ਕੋਈ ਚੀਜ਼ ਬੱਧੀ ਗਾ।
ਇਹ ਤੇ ਗੱਲ ਹੈਗੀ ਤੁਹਾਡੀ। ਹਾਂਜੀ ਹਾਂਜੀ।
ਤੇ ਬਾਕੀ ਚਲੋ।
ਬਾਕੀ ਇਹ ਆ ਕਿ ਚਲੋ ਜਿੰਨੇ ਪੈਸੇ ਖਰਚਣੇ ਹੁੰਦੇ ਆ, ਉਹ ਆਪਣਾ ਇੱਕ ਵਾਰੀ ਪਹਿਲਾਂ ਤਸੱਲੀ ਜ਼ਰੂਰ ਕਰ ਲਿਆ ਕਰੇ।
ਆਪਣੀ ਕਰੇ ਮੇਰਾ ਵੀਰ ਭਰਾ, ਜਿੰਨੇ ਵੀ ਲੈਣੀ ਆ।
ਹਾਂਜੀ।
ਉਹ ਵੀ ਲੈਣੀ ਦੁੱਧ ਵਾਸਤੇ, ਕਮਾਈ ਵਾਸਤੇ ਆ।
ਹਾਂਜੀ ਹਾਂਜੀ।
ਹੈਨਾ? ਤੇ ਕਈ ਮੇਰੇ ਵੀਰ ਭਰਾ ਜਿਨ੍ਹਾਂ ਨੂੰ ਨਹੀਂ ਨੌਲੇਜ, ਉਹ ਪੁੱਛ ਵੀ ਸਕਦੇ ਆ ਫੋਨ ਲਾ ਕੇ ਵੀ ਵੀਰ ਆਹ ਗੱਲਬਾਤ ਹੈ।
ਹਾਂਜੀ ਹਾਂਜੀ ਹਾਂਜੀ।
ਹੈਨਾ? ਉਹਨੂੰ ਅਸੀਂ ਜਿਹੜੀ ਗੱਲਬਾਤ ਹੋਊਗੀ ਉਹ ਦੱਸਾਂਗੇ। ਕਿਤੋਂ ਵੀ ਗਾਂ ਲੈਣੀ ਹੋਵੇ, ਬੰਦਾ ਨਹੀਂ ਸਮਝ ਉਹਨੂੰ ਤਾਂ ਫੋਟੋ ਪਾ ਕੇ ਪੁੱਛ ਲੈ, ਵੀਰ ਜੀ ਆਹ ਗਾਂ ਇਦਾਂ ਦੀ ਅਸੀਂ ਇੱਥੋਂ ਲੈਣ ਦੇ, ਕੀ ਹਿਸਾਬ ਕਿਤਾਬ ਇਹਦਾ, ਲੈ ਲਈਏ ਨਾ ਲੈ ਲਈਏ।
ਹਾਂਜੀ ਹਾਂਜੀ। ਇਹ ਆ ਕਿ ਚਲੋ ਜ਼ਰੂਰੀ ਨਹੀਂ ਤੁਹਾਨੂੰ ਜਦੋਂ ਵੀ ਕਿਸੇ ਨੂੰ ਅਗਲੇ ਨੇ ਪੁੱਛ, ਜਿਹਨੂੰ ਜਾਣਕਾਰੀ ਨਹੀਂ ਆ, ਕਿਸੇ ਤੋਂ ਪੁੱਛ ਲੇ, ਹਨਾ, ਕਿਸ ਤਰ੍ਹਾਂ ਇਸ ਤਰ੍ਹਾਂ ਨਹੀਂ ਤੇ ਬੰਦਾ ਧੋਖਾ ਵੀ ਖਾ ਸਕਦਾ।
ਪੁੱਛ ਲੇ, ਸਲਾਹ ਲੈ ਲੇ। ਧੋਖਾ ਜਾਂਦਾ ਵਾ, ਕਾਹਲੀ ਨਾ ਕਰਿਆ ਕਰੋ।
ਹਾਂਜੀ ਹਾਂਜੀ।
ਗੱਭਣ ਗਾਂ ਲੈਣੀ ਹੈ, ਪੂਰੀ ਆਪਣੀ ਤਸੱਲੀ, ਅਗਲੇ ਦੀ ਗਾਰੰਟੀ ਲੈ ਲਓ।
ਹਾਂਜੀ ਹਾਂਜੀ ਹਾਂਜੀ।
ਤੇ ਕਿਸੇ ਵੇਲੇ ਤਿੱਲੜਾਂ ਵੀ ਨਿਕਲ ਆਉਂਦੀਆਂ ਗੱਭਣਾਂ ਲਈਏ।
ਬਾਕੀ ਇਹ ਆ ਕਿ ਆਪਣਾ ਚਵਾਈ ਕਰਕੇ ਪਾਸ ਕਰਕੇ ਖੜੋ।
ਆਪਣੀ ਪੂਰੀ ਤਸੱਲੀ।
ਕਿਤੇ ਵੀ ਲੈਣੀ ਆ।
ਇਹ ਗਾਵਾਂ ਹੁਣ ਆਪਣੇ ਕੋਲ ਬੱਧੀਆਂ ਨਾ, ਭਾਵੇਂ ਦੋਵੇਂ ਬੰਨੇ ਬਹਿ ਕੇ ਬੰਦਾ ਚੋਲੇ।
ਹਾਂਜੀ ਹਾਂਜੀ।
ਕੋਈ ਨਿਆਣਾ ਨਹੀਂ ਗਾਂ ਲੈਂਦੀ, ਜਨਾਨੀ ਚੋਲੇ, ਛੋਟਾ ਜਿਹਾ ਬੱਚਾ ਥੱਲੇ ਬਹਾ ਦੋ।
ਹਾਂਜੀ ਹਾਂਜੀ।
ਇਹਨਾਂ ਗਾਵਾਂ ਦੀਆਂ ਅਗਲੇ ਦੀਆਂ ਘਰ ਦੀਆਂ ਵੀ 4-4 ਦਿਨ ਦੀਆਂ ਗਾਰੰਟੀਆਂ ਆ।
ਅੱਛਾ।
ਹਾਂ।
ਚੀਜ਼ ਫਿਰ ਚੰਗੀ ਦਾ ਤੇ ਤੁਹਾਨੂੰ ਪਤਾ
ਬ੍ਰਾਂਡ ਆ ਭਾਜੀ, ਨਾਂ ਚੱਲਦਾ ਗਾਵਾਂ ਦਾ, ਜਿਹੜੀ ਗੱਲ ਹੈ ਕਿ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸਰਬਜੀਤ, ਪਿੰਡ ਮਿਸ਼ਰਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਬਟਾਲੇ ਦੇ ਬਿਲਕੁਲ ਨਾਲ ਹੀ ਆ ਨਾ।
ਬਟਾਲੇ ਨਿਕਲਦੇ ਹੀ ਆਪਣਾ ਪਿੰਡ ਹੈ, ਪਹਿਲਾ ਪਿੰਡ ਮਿਸ਼ਰਪੁਰਾ ਹੀ ਆਉਂਦਾ।
ਠੀਕ ਹੈ।
ਤੇ ਮਹਿਤੇ ਵੱਲੋਂ ਆਈਏ ਤਾਂ ਲਾਸਟ ਪਿੰਡ ਮਿਸ਼ਰਪੁਰਾ ਹੈ।
ਤੇ ਫੋਨ ਨੰਬਰ ਬੋਲ ਦਿਓ ਇੱਕ।
ਫੋਨ ਨੰਬਰ ਆਪਣਾ 77176 41509।
ਠੀਕ ਹੈ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਆ ਜਿਹੜੀ ਵੈੜ ਹੈ।
ਇਹ ਪਹਿਲਾ ਸੂਆ ਜੀ ਭਾਜੀ ਵੱਛੀ।
ਪੂਰੇ ਤੁਹਾਡੇ ਜਿੱਡੀ ਆ ਜਿਹੜੀ ਇਹ ਵੀ।
ਮੈਂ ਨਾ ਕੋਈ ਗੱਲ ਹੀ ਨਹੀਂ ਜੀ।
ਹਾਂ, ਦੇਖ ਸਕਦੇ ਜੀ, ਚੰਗੇ ਕੱਦ ਵਜਨ ਵਾਲੀ ਆ ਜਿਹੜੀ।
ਚੰਗੇ ਕੱਦ ਵਜਨ।
ਤੇ ਮਗਰ ਇਹਦੀ ਵੱਛੀ ਜਿਹੜੀ ਆ, ਪੂਰੀ ਕਮਾਲ ਦੀ ਵੱਛੀ ਆ, ਦੁੱਧ ਵੀ ਪੂਰਾ ਖੁੱਲਾ ਪਿਆ ਆ ਵੱਛੀ ਦਾ।
ਮਗਰ ਵੀ ਵੱਛੀ ਭਾਜੀ ਬ੍ਰਾਂਡ ਹੀ ਆ। ਅਜੇ ਵੱਛੀ 12-13 ਦਿਨਾਂ ਦੀ ਜੀ।
ਤੇ ਵੱਛੀ ਵੀ ਹੁਣ ਤੋਂ ਹੀ ਜਿਹੜੀ ਆ, ਹਾਈਟ ਲੈਂਥ ਵੱਛੀ ਦੀ ਪੂਰੀ ਕਮਾਲ
ਫਿਰ ਠੰਡੀ ਆ, ਕਿਸੇ ਗੱਲੋਂ ਕੋਈ ਕਮੀ ਪੇਸ਼ੀ ਨਹੀਂ।
ਠੀਕ ਆ। ਹਾਂ, ਦੇਖ ਸਕਦੇ।
ਮੋਟਰ ਹੀ ਲੱਗੀ ਹੈਗੀ।
ਸੂਆ ਕਿੰਨਵਾਂ ਇਹਦਾ?
ਸੂਆ ਪਹਿਲਾ ਜੇ ਭਾਜੀ ਵੱਛੀ।
ਪਹਿਲਾ ਸੂਆ ਤੇ ਆ ਦੇਖ ਸਕਦੇ ਆ।
ਹਾਂ।
ਕਿਸੇ ਬੰਨੇ ਕੋਈ ਕਮੀ ਨਹੀਂ ਆਵੇ,
ਠੀਕ ਹੈ। ਜਿਸ ਤਰ੍ਹਾਂ ਮਰਜ਼ੀ ਭਾਵੇਂ ਰੱਸੀ ਪਾਓ ਤੇ ਭਾਵੇਂ ਨਾ, ਭਾਵੇਂ ਹੱਥ ਨਾਲ ਚਵਾਈ ਕਰ ਲਓ ਤੇ ਭਾਵੇਂ ਕਰ ਲਓ ਮਸ਼ੀਨ ਨਾਲ।
ਨਾ ਪਾਓ ਭਾਵੇਂ, ਭਾਵੇਂ ਮਸ਼ੀਨ ਨਾਲ ਕਰ ਲਓ। ਆਹ ਨਾੜਾਂ ਦੁੱਧ ਵਾਲੀਆਂ।
ਆਹ ਦੇਖ ਸਕਦੇ ਹਵਾਨੇ ਦੇ ਨਾਲ।
ਕੋਈ ਭਾਜੀ ਫਾਰਮ ਨਵਾਂ ਤੋਰਨ ਵਾਲੀ ਵੱਛੀ ਆ, ਜਿੱਦਾਂ ਕਿਸੇ ਵੀਰ ਭਰਾ ਨੇ ਸ਼ੌਂਕ ਆ।
ਹਾਂਜੀ ਹਾਂਜੀ।
ਹੁਣ ਮੁੰਡੇ ਬਾਹਰ ਦਾ ਕਰੇਜ ਘਟ ਗਿਆ ਵੀਰ ਜੀ, ਕੈਨੇਡਾ ਕਨੂਡਾ ਨੂੰ ਮੂੰਹ ਮੁੜ ਗਏ ਲੋਕਾਂ ਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਫੇਰ ਬੰਦੇ ਇਸੇ ਕੰਮ ਤੇ ਮੁੰਡੇ ਆ, ਹੈ ਕਿ ਨਹੀਂ?
ਹਾਂਜੀ, ਇਹ ਤੇ ਗੱਲ ਸਹੀ ਜੇ।
ਤੇ ਜਿਹੜਾ ਬੰਦਾ ਆਪ ਕੰਮ ਕਰਦਾ ਨਾ, ਉਹ ਕਦੀ ਭੁੱਖਾ ਨਹੀਂ ਮਰਦਾ।
ਬਾਕੀ ਇਹ ਆ ਕਿ ਜੇ ਕਿਸੇ ਨੇ ਲੰਮਾ ਸਮਾਂ ਕੰਮ ਕਰਨਾ ਤੇ ਫਿਰ ਸ਼ੁਰੂਆਤ ਚੰਗੇ ਤੋਂ ਕਰਨੀ ਪੈਣੀ।
ਆਪ ਭਾਜੀ ਮਿਹਨਤ ਕਰੋ, ਬੰਦਾ ਕਦੀ ਭੁੱਖਾ ਨਹੀਂ ਜੇ ਮਰਦਾ। ਮੈਂ 15 ਸਾਲ ਬਾਹਰ ਰਿਹਾ, ਫੇਰ ਆ ਕੇ ਆਪਣੇ ਹੱਥੀਂ ਮਿਹਨਤ ਕਰਦੇ ਆ।
ਅੱਛਾ। ਹਾਂਜੀ ਹਾਂਜੀ।
ਸਾਡਾ ਲਿਬਾਸ ਵੇਖ ਕੇ ਕੋਈ ਕਹਿੰਦਾ ਨਹੀਂ ਵੀ ਬੰਦਾ 15 ਸਾਲ ਬਾਹਰ ਰਿਹਾ ਹੋਊਗਾ, ਪਰ ਆਪ ਕੰਮ ਕਰਨਾ ਸਵੇਰੇ ਉੱਠ ਕੇ ਤੇ ਬੰਦਾ ਕਾਮਯਾਬ ਆ।
ਠੀਕ ਹੈ। ਹਾਂਜੀ ਹਾਂਜੀ।
ਇਹ ਪਰੀਆਂ ਨੂੰ ਜੇ ਆਪਾਂ ਦਵਾਂਗੇ ਨਾ ਕੁਝ, ਇਹ ਰੱਖਦੀਆਂ ਨੇ, ਵਾਪਸ ਮੋੜ ਦਿੰਦੀਆਂ ਨੇ।
ਹਾਂਜੀ। ਠੀਕ ਆ।
ਹਾਂ, ਸੂਈ ਨੂੰ ਭਾਜੀ ਇਹਨੂੰ 12 ਦਿਨ ਹੋ ਗਏ ਜੀ।
ਤੇ ਸੂਈ ਨੂੰ ਕਿੰਨੇ ਦਿਨ ਹੋਏ ਆ? ਪੱਕਾ ਦੁੱਧ ਕਿੰਨਾ ਤਿਆਰ ਜੇ ਹੁਣ?
ਪੱਕਾ ਦੁੱਧ ਇਸ ਵੇਲੇ 28 ਕਿਲੋ ਜੇ ਭਾਜੀ। ਕੋਈ ਵੀਰ ਭਰਾ ਭਾਵੇਂ 4 ਦਿਨ ਮੇਰੇ ਘਰ ਰਹਿ ਕੇ ਚਵਾ ਲੇ, ਤਿਆਰ ਦੁੱਧ ਜੇ ਵੱਛੀ ਦਾ।
28 ਲੀਟਰ ਤਿਆਰ ਬਿਲਕੁਲ। ਤੇ ਕਿੰਨਾ ਚਵਾਈ ਜਾਊਗੀ ਇਹ?
ਵੱਛੀ 35 ਕਿਲੋ ਭਾਜੀ ਦੁੱਧ ਚਵਾਊਗੀ, 35 ਕਿਲੋ ਪਹਿਲੇ ਸੂਏ ਕੇ।
35 ਲੀਟਰ ਪਹਿਲੇ ਸੂਏ ਚਵਾ ਜਾਊਗੀ। ਠੀਕ ਹੈ।
ਹਾਂਜੀ ਹਾਂਜੀ, ਹੋਵੇ ਜਾਵੇ ਕਿਸੇ ਵਾਲੇ ਦੇ ਘਰ
ਪਰ ਖੜੇ ਕੋਈ ਸਾਂਭ ਵਾਲਾ।
ਖੜੇ ਸਾਂਭਲਾ ਵੀਰ, ਫੇਰ ਤੇ ਜਾਊਗੀ ਚਵਾ।
ਬਾਕੀ ਜਿਹੜਾ ਵੀਰ ਤੋਰਨ ਦਿਆ ਵਾ, ਇਹਨਾਂ ਤੋਂ ਵੀ ਵੱਡੀ ਆ ਜਿਹੜੀ ਫਿਰ।
ਤੇ ਲੰਮੀ ਵੇਖ ਲੋ, ਹੈ ਕਿ ਨਹੀਂ? ਤਾਂ ਕਰੇਟਾ ਗੱਡੀ ਖਲੋਤੀ ਹੈ।
ਇਹ ਛੋਟੇ ਹਾਥੀ 'ਚ ਪੂਰੀ ਆ ਜਾਊਗੀ ਵੀਰ ਜੀ ਇਹ?
ਨਹੀਂ ਆਉਂਦੀ ਭਾਜੀ, ਬਲੈਰੋ ਚ ਆਈ ਜੇ।
ਪੂਰੇ ਕੱਦ ਵਜਨ ਵਾਲੀ ਆ, ਚੰਗੀ ਸੋਹਣੀ ਵੈੜ ਆ।
ਪੂਰੇ ਕੱਦ ਵਜਨ ਵਾਲੀ ਆ, ਭਾਵੇਂ ਇਹ ਕਰੇਟਾ ਗੱਡੀ ਦੇ ਨਾਲ ਖਿਲਾਰ, ਪੂਰੀ ਬਰਾਬਰ ਆਊਗੀ।
ਠੀਕ ਆ। ਲੈ ਜਾ ਜੀ।
ਬਹੁਤ ਠੰਡੀ ਧੀਰੀ ਬਾਬਾ ਜੀ।
ਤੇ ਮਗਰ ਵੀ ਇਹਦੇ ਵੱਛੀ ਆ ਤੇ ਹਵਾਨੇ ਦੇ ਦੋਵਾਂ ਪਾਸੇ ਹੀ ਨਾੜਾਂ ਜਿਹੜੀਆਂ ਪੂਰੀਆਂ ਚੰਗੀਆਂ ਤੇ ਬਿਲਕੁਲ ਕੰਪੈਕਟ ਹਵਾਨੇ ਦੀ ਮਾਲਕ ਆ ਜਿਹੜੀ। 28 ਲੀਟਰ ਦੁੱਧ ਜਿਹੜਾ ਮੌਕੇ ਤੇ ਕਹਿੰਦੇ ਕਿ ਬਿਲਕੁਲ ਤਿਆਰ ਆ, ਕੋਈ 2 ਟਾਈਮ ਚੋਲੇ, ਕੋਈ 3 ਟਾਈਮ ਚੋਲੇ।
ਇਹ ਨਹੀਂ ਵੀ ਭਾਜੀ ਗੱਲਾਂ ਬਾਤਾਂ ਵਾਲਾ ਦੁੱਧ ਜੇ, ਹੈ ਕਿ ਨਹੀਂ?
ਹਾਂਜੀ।
ਲੋਕਾਂ ਦੇ ਜ਼ਿਆਦਾ ਮੂੰਹ 'ਚ ਦੁੱਧ ਹੁੰਦਾ, ਡੰਗਰਾਂ ਥੱਲੇ ਘੱਟ ਹੁੰਦਾ ਜੀ।
ਠੀਕ ਆ।
ਕਹਿਣ ਨੂੰ ਭਾਵੇਂ 40 ਕਹਿ ਦੋ, ਗੱਲ ਵੱਖਰੀ ਆ, ਪਰ 28 ਕਿਲੋ ਮੈਂ ਚਵਾ ਕੇ ਦਊਂਗਾ।
ਅੱਛਾ।
ਮੈਂ ਇਹ ਗੱਲ ਆ ਵੀ ਭਾਵੇਂ 4 ਦਿਨ ਕੋਲ ਮੇਰਾ ਵੀਰ ਭਰਾ ਇੱਥੇ ਲੈ ਹਾਂ ਲੈ ਜੇ, ਇੱਕ ਪਾਈਆ ਵੀ ਘਟ ਜੇ ਵੱਛੀ ਦਾ ਤੇ ਵੱਛੀ ਵਾਪਸ ਆ, ਹੈ ਕਿ ਨਹੀਂ?
ਇਹ ਆ ਕਿ 28 ਕਿਲੋ ਦੁੱਧ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਇੱਥੇ ਰਹਿ। ਅੱਛਾ। ਠੀਕ ਆ।
ਇਹ ਵੀ ਖੜੇ ਕੋ ਭਰਾ ਸਾਂਭ ਵਾਲਾ।
ਤੇ ਇਹਦਾ ਮੁੱਲ?
ਮੁੱਲ ਭਾਜੀ ਇਦਾਂ ਦੀਆਂ ਵੱਛੀਆਂ ਦੇ 2-2 ਲੱਖ ਨੂੰ ਵੀ ਹੱਥ ਲਵਾਏ ਆ, ਹੈ ਕਿ ਨਹੀਂ?
ਹਾਂਜੀ ਹਾਂਜੀ।
ਮੇਲਿਆਂ 'ਚ ਵੀ ਮੇਲੇ ਵੀ ਜਿੱਤੇ, PDF ਦੇ ਮੇਲੇ ਜਿੱਤਦੀਆਂ ਰਹੀਆਂ ਗਾਈਆਂ।
ਹਾਂਜੀ।
ਪਰ ਆਪਾਂ ਭਰਾਵਾਂ ਨੂੰ ਲੈਣ ਦੇਣ ਹੀ ਕਰਨਾ ਵਾ, ਮੁੱਲ ਕਰਾਉਣਾ ਭਾਵੇਂ 1.25 ਲੱਖ ਕਰਾ ਲਓ, ਇੱਕ 30 ਕਰਾ ਲਓ, 1,10,000 ਦੀ ਵੀਰ ਜੀ ਵੱਛੀ ਦਵਾਂਗੇ।
ਅੱਛਾ। 1,10,000 ਦੇ, ਇੱਕ ਅੱਠ ਦੀ।
2000 ਰੁਪਇਆ ਛੋੜ ਕਰਾਂਗੇ ਜਿਹੜੀ ਗੱਲ ਇਹ ਘੱਟ।
ਠੀਕ ਆ।
ਹਾਂਜੀ
ਤੇ ਬਾਕੀ ਹੁਣ ਵੈੜ ਜਿਹੜੀ 2 ਨੰਬਰ ਤੇ ਆ, ਇਹ ਵੀ ਕਾਫੀ ਕਮਾਲ ਹੀ ਆ ਜਿਹੜੀ।
ਭਾਜੀ, ਇਹ ਵੀ ਬ੍ਰਾਂਡ ਆ, ਇਹ ਵੀ ਬ੍ਰਾਂਡ ਆ, ਇਹਦੀ ਵੀ ਚਵਾਈ ਇੱਕ ਨੰਬਰ ਆ।
ਹਾਂ ਦੇ
ਆ ਵੇਖਿਓ,
ਅਗਲੇ ਥਣਾਂ ਦੀ ਚਵਾਈ ਦੇਖ ਸਕਦੇ ਜੀ,
ਆਪਾਂ ਸਮਝੀ ਉਸੇ ਵੇਲੇ ਹੱਥ ਲਾਇਆ ਨਾ।
ਬਿਲਕੁਲ ਫਿਕਸ ਹਵਾਨੇ ਦੀ ਮਾਲਕ ਆ ਵੀ।
ਹਾਂ,
ਠੀਕ ਹੈ। ਤੇ ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਭਾਜੀ, ਇਹ ਵੱਛੀ ਸੂਈ ਨੂੰ ਹੋ ਗਏ ਜੀ ਅੱਜ 10 ਦਿਨ।
10 ਦਿਨ ਹੋ ਗਏ ਆ।
ਹਾਂ, ਇਹਦੇ ਕੋਲ 24 ਕਿਲੋ ਦੁੱਧ ਤਿਆਰ, ਬਿਲਕੁਲ ਤਿਆਰ ਦੁੱਧ 24 ਕਿਲੋ ਜੇ।
ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਜੀ? ਤਿਆਰ ਬਿਲਕੁਲ।
ਪੂਰੇ ਫਿੱਟ ਲੇਵੇ ਦੀ, ਭਾਵੇਂ ਤਿੰਨ ਟਾਈਮ ਚਵਾਈ ਕਰ।
ਤੇ ਇਹ ਕਿੰਨਾ ਚਵਾਈ ਜਾਊਗੀ?
ਭਾਜੀ, ਇਹ ਵੀ ਹੁਣ ਦੁੱਧ ਚੰਗੀ ਕੋ ਭਰਾ ਸਾਂਭੂਗਾ ਨਾ, 26 27 ਲੀਟਰ ਦੁੱਧ ਚਵਾਊਗੀ।
ਹਾਂਜੀ, ਠੀਕ ਹੈ। ਤੇ ਇਹਦਾ ਬੱਚਾ?
ਇਹਦਾ ਬੱਚਾ ਹਾਂ ਆ ਜੇ।
ਇਹਦਾ ਬੱਚਾ ਬੱਚਾ।
ਆਹ ਬੱਚਾ ਜੀ ਇਹਦਾ। ਠੀਕ ਹੈ, ਲਿਆ ਖੋਲੋ ਫਿਰ ਤੋਰ ਦਈਏ। ਚਲ, ਅੱਛਾ, ਇਹਦਾ ਵੀ ਪਹਿਲਾ ਹੀ ਸੂਆ।
ਇਹ ਵੀ ਸੂਆ ਭਾਜੀ ਪਹਿਲਾ ਜੀ, ਇਹ ਵੀ ਫਾਰਮ ਦੀ ਵੈੜ।
ਬਾਕੀ ਹੈਗੀ ਇਹ ਵੀ ਜਰਸੀ ਕ੍ਰੋਸ ਹੀ ਆ। ਤੇ ਥਣ ਬੜਾ ਕਮਾਲ ਦਾ ਲੱਗਾ ਜਿਹੜਾ ਇਹਦੇ ਕੋਲ ਵੀ। ਥਣ ਚਵਾ ਇਹਦਾ ਵੀ ਬਿਲਕੁਲ ਓਕੇ। 24 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਤਿਆਰ ਆ। ਦੁੱਧ ਜਿਹੜਾ ਤੁਹਾਨੂੰ ਦੱਸਣ ਦੇ ਆ, ਤਿਆਰ ਦੱਸਣ ਦੇ ਆ। ਥਣ ਵੀ ਦੇਖ ਸਕਦੇ ਇਹਦੇ ਲਾਗੇ ਤੋਂ। ਤੇ ਇਹਦਾ ਮੁੱਲ ਕਿੰਨਾ ਰੱਖਣਾ ਵੀਰ ਜੀ ਫਿਰ?
ਭਾਜੀ, ਇਹਦਾ ਵੀ ਮੁੱਲ ਲੈਣ ਦੇਣੇ ਰੱਖਾਂਗੇ, ਜਿੱਦਾਂ ਬ੍ਰਾਜ਼ੀਲ ਦੀਆਂ ਗਾਵਾਂ ਨਹੀਂ ਹੁੰਦੀਆਂ, ਗਰਲੈਂਡੋ ਗਾਵਾਂ, ਉਦਾਂ ਵੇਖੋ ਇਹਦੀ ਤੋਰ ਤੇ ਲੇਵਾ ਵੀ ਉਦਾਂ ਦਾ ਲੱਗਾ।
ਹਾਂਜੀ ਹਾਂਜੀ,
ਲੈ ਜਾ ਪਾਣੀ ਬਾਜ ਦਾ ਮੱਛੀ ਹੈ ਕਿ ਨਹੀਂ, ਉਹ ਚੀਜ਼ ਲੱਗੀ ਆ।
ਠੀਕ ਹੈ,
ਫਿਰ ਜਨਾਨੀ ਚੋਲੇ, ਬੰਦਾ ਚੋਲੇ, ਕਿਸੇ ਗੱਲੋਂ ਕੋਈ ਟੈਨਸ਼ਨ ਨਹੀਂ ਵੀਰ ਜੀ।
ਲੈ ਜਾ।
ਲੈ ਬਸ ਪੁੱਤ, ਜ਼ੋਰ ਤੇ ਖਿੱਚ ਕੇ ਖਿੱਚ ਕੇ ਰੱਖ, ਖਿੱਚ ਕੇ
ਜਾਨ ਚ ਆ ਵੈੜਾ ਬਾਕੀ। ਲੈ ਜਾਓ, ਲੈ ਜਾ।
ਜਾਣ ਤੇ ਜਾਣ।
ਮਿਲਕ ਵੇਨ ਵੀ ਪੂਰੀਆਂ ਜਿਹੜੀਆਂ ਮੋਟੀਆਂ ਪੈਪਾਂ ਹੀ ਲੱਗੀਆਂ ਵਾਂ।
ਇਹ ਆ ਵੀ ਇਹ ਵੱਛੀਆਂ ਨਾ ਰੁਜ਼ਗਾਰ ਤੋਰਨ ਵਾਲੀ ਗੱਲ ਆ, ਹੈ ਕਿ ਨਹੀਂ?
ਹਾਂਜੀ ਹਾਂਜੀ,
ਇਹ ਕਮੇਟੀ ਮੇਰਾ ਭਰਾ ਕੋ 5-5 ਲੱਖ ਵਾਲੀ ਭਾਵੇਂ ਇਹਨਾਂ ਦੇ ਸਿਰੋਂ ਪਾ ਲੈ ਜਾ ਕੇ।
ਨਾਲੇ ਇਹ ਆ ਕਿ ਗਰਮੀ ਝੱਲਣ ਵਾਲੀਆਂ ਵਾ।
ਗਰਮੀ ਝੱਲਣ ਵਾਲੀਆਂ ਨਾ, ਉਦੋਂ ਧੁੱਪੇ ਬੰਦ ਹੋ ਕੇ ਤੇ ਹੌਂਕਦੀਆਂ ਨਹੀਂ ਗਾਵਾਂ, ਕਿਉਂਕਿ ਹੁਣ ਗਰਮੀ ਆ, ਹੁਣ ਮਾਲ ਇਦਾਂ ਦਾ ਭਾਜੀ ਕਮੇਟੀ।
ਹਾਂਜੀ ਹਾਂਜੀ, ਆ ਵੱਜੀਆਂ ਵਾ, ਕੋਈ ਗੱਲ ਨਹੀਂ ਆ।
ਹਾਂ, ਕਿਸੇ ਗੱਲੋਂ ਕੋਈ ਟੈਨਸ਼ਨ ਨਹੀਂ।
ਪੂਰੀ ਗਰਮੀ ਹੁਣ ਟੈਂਪਰੇਚਰ ਜਿਹੜਾ ਵਾ ਪੂਰਾ ਆਪਣਾ ਪੀਕ ਤੇ ਆ ਅੱਜ ਦਾ, ਤੇ ਅਰਮਾਨ ਨਾਲ ਖਲੋਤੀਆਂ, ਕੋਈ ਗੱਲ ਨਹੀਂ।
ਹਾਂ, ਤੇ ਇੰਨੀ ਗਰਮੀ ਦੇ ਵਿੱਚ ਮਤਲਬ ਇੰਨਾ ਨਾ ਦੁੱਧ ਗਾਈਆਂ ਦੇਣ ਡੀਆਂ ਵਾ। ਤੇ ਜਦੋਂ ਮੀਂਹ ਬਾਰਿਸ਼ ਪੈ ਗਈ, ਇਹਨਾਂ 2-2 3-3 ਲੀਟਰ ਦੁੱਧ ਹੋਰ ਕਰਮਾਂ ਵਾਲੀਆਂ ਚੋਣਾ।
ਹਾਂਜੀ ਹਾਂਜੀ, ਨਾਲੇ ਕੋਈ ਪੱਠੇ ਨਹੀਂ ਕੋਈ ਉਹੋ ਜਿਹੇ ਚੰਗੀ ਤਰ੍ਹਾਂ ਹਨਾ।
ਪੱਠੇ ਦੀ ਤੂੜੀ ਖਾਣੀਆਂ, ਵੇਖ ਲਓ, ਚੈੱਕ ਕਰ ਲਓ ਭਾਵੇਂ।
ਤੇ ਕਿੰਨਾ ਫਿਰ ਮੁੱਲ ਇਹਦਾ?
ਭਾਜੀ, ਮੁੱਲ ਕਰਾਉਣ ਨੂੰ ਭਾਵੇਂ 75,000 ਕਰਾ ਲਈਏ, ਤਾਂ ਵੀ ਥੋੜਾ ਦੁੱਧ ਦੇ ਹਿਸਾਬ ਨਾਲ ਅੱਜ ਦੇ ਸਮੇਂ 'ਚ।
ਅੱਛਾ, 65,000 ਦੀ ਦੇ ਦੇ।
ਵੱਛੀ ਦਾਂਗੇ 65,000 ਦੀ, 1000 ਰੁਪਏ ਛੋਟ ਕਰਾਂਗੇ।
ਅੱਛਾ,
ਹਾਂਜੀ, ਭਾਵੇਂ ਕੋਈ ਚਾਰ ਡੰਗ ਚੋਲੇ, ਪੰਜ ਚੋਲੇ, ਜਨਾਨੀ ਚੋਲੇ, ਬੰਦਾ ਚੋਲੇ, ਕਿਸੇ ਗੱਲੋਂ ਕੋਈ ਟੈਨਸ਼ਨ ਨਹੀਂ, ਭਾਵੇਂ ਥੱਲੇ ਬੈਠੇ ਰਹੋ ਇਦਾਂ।
ਠੀਕ ਆ, ਠੀਕ ਆ। ਤੇ ਆ ਗੱਭਣਾਂ ਆ ਗਈਆਂ ਹੁਣ।
ਇਹ ਜਰਸੀ ਜੇ ਭਾਜੀ ਗਾਂ, ਏਡੀ ਗਾਂ ਚੰਗੀ, ਕੋਈ ਗੱਲ ਨਹੀਂ ਕਰਨ ਵਾਲੀ।
ਅੱਛਾ
ਇਹ ਗਾਂ ਇੱਕ ਹਫ਼ਤਾ ਖੜਦੀ ਬੱਚਾ ਦੇਣ ਨੂੰ।
ਅੱਛਾ,
ਸੀਲ ਠੰਡੀ ਇੰਨੀ, ਭਾਵੇਂ ਦੋਵੇਂ ਬੰਨੇ ਬਹਿ ਕੇ ਚਵਾਈ ਕਰ ਲਓ ਇਹਦੀ।
ਠੀਕ ਆ। ਇਹ ਅੱਛਾ, ਇਹ ਵੀ 20 ਪਲੱਸ ਵਾਲੀ ਆ।
ਇਹਦਾ ਵੀ ਰਿਕਾਰਡ 20 ਪਲੱਸ ਹੀ ਹੈ ਭਾਜੀ। ਹਾਂ, 23-24 ਲੀਟਰ ਦੁੱਧ ਗਾਂ ਨੇ ਚਵਾਇਆ ਜੇ। ਤੇ ਹੁਣ ਗਾਂ ਕੋਈ ਵੀਰ ਭਰਾ ਕੋ ਚੰਗੀ ਸਾਂਭੂਗਾ ਸਾਡਾ 20 ਵੀ ਚੋਲੇ, ਨਾ ਸਾਂਭੂ ਤਾਂ 15 ਵੀ ਦੇਣਾ ਇਹਨੇ।
ਠੀਕ ਆ। ਥਣ ਦਿਖਾ ਦਈਏ ਇਹਦੇ ਵੀ ਲਾਗੇ ਨੂੰ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹੋਰ
ਬਾਕੀ ਹੈਗੀ ਇਹ ਵੀ ਜਰਸੀ ਜੀ ਆ ਤੇ ਭਾਰੇ ਪੱਲੇ ਦੀ ਆ ਇਹ ਵੀ ਜਿਹੜੀ।
ਪਿਓਰ ਜਰਸੀ ਹੈ ਭਾਜੀ, ਇਹ ਪੰਜਾਬ ਵਾਲੀ ਜਰਸੀ ਜੇ।
ਇਹ ਤਿਆਰ ਹੋਣੀ ਆ ਥੱਲਿਓਂ ਪੂਰੀ, ਅਜੇ ਢਿੱਲਾ ਢੁੱਲਾ ਇਹਨੇ ਪੂਰੀਆਂ ਭਰ ਜਾਣੀਆਂ। ਲੈ ਜਾਓ ਜੀ। ਤੇ ਕਿੰਨਾ ਮੁੱਲ ਇਹਦਾ ਵੀਰ ਜੀ ਫਿਰ?
ਭਾਜੀ ਮੁੱਲ ਤੇ ਇਦਾਂ ਦੀਆਂ ਵੱਛੀਆਂ 80 80, 85 85 ਹਜ਼ਾਰ ਨੂੰ ਵੀ ਵੇਚੀਆਂ ਆ, ਪਰ ਆਪਾਂ 80 85 ਨਹੀਂ ਜੇ ਕਰਨਾ ਇਹਦਾ ਵੀ।
ਹਾਂਜੀ, ਜਾਇਜ਼ ਜਾਇਜ਼ ਕਰੀਏ ਕਿ 65,000 ਆ,
ਜਾਇਜ਼ ਇਹਦਾ 65,000 ਰੁਪਈਆ, 2000 ਰੁਪਈਆ ਵੱਛੀ ਦੀ ਛੋੜ ਆ, 63,000 ਦੀ ਵੱਛੀ ਦੇਵਾਂਗੇ।
63,000 ਦੀ। ਠੀਕ ਆ, ਠੀਕ ਹੈ ਜੀ।
ਹਾਂ,
ਤੇ ਆ ਵੀ ਜਰਸੀ ਚ ਆ ਗਈ ਫਿਰ, ਜਰਸੀਆਂ ਹੀ ਆ ਸਾਰੀਆਂ ਜਿਹੜੀਆਂ।
ਸਾਰੀਆਂ ਜਰਸੀਆਂ ਇਕੱਠੀਆਂ ਕੀਤੀਆਂ ਭਾਜੀ।
ਥਣ ਇਹਦਾ ਵੀ ਬੜਾ ਕਮਾਲ ਦਾ ਜਿਹੜਾ ਦੇਖ ਸਕਦੇ।
ਇਹ ਵੀ ਬਹੁਤ ਚੰਗੀ ਹੈ, ਸੀਲ ਸਾਲ ਬੜੀ ਹੈ, ਬਹੁਤ ਸੀਲ ਗਾਂ ਹੈ।
ਹਾਂ, ਦੇਖ ਸਕਦੇ ਜੀ। ਹਾਂ, ਦੇਖ ਸਕਦੇ।
ਚਵਾਈ ਚੂਈ ਇਹਦੀ ਵੀ ਇੱਕ ਨੰਬਰ।
ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਇਹ ਪਰਸੋਂ ਸੂਈ ਸ਼ਾਮੀ ਭਾਜੀ।
ਤੇ ਇਹਦਾ ਬੱਚਾ?
ਇਹਦਾ ਬੱਚਾ ਉਹ ਜੇ ਵੱਛੀ ਬਾਬਾ ਜੀ ਨਾਲ ਮਗਰ ਬੱਧੀ।
ਠੀਕ, ਚਲੋ ਵੀ ਦਿਖਾ ਦਿੰਦੇ ਆ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਤੇ ਬੋਲਾ ਹੀ ਹੋਣਾ ਜੀ।
ਦੁੱਧ ਇਹਦੇ ਕੋਲ ਬੋਲਾ ਭਾਜੀ 14-15 ਕਿਲੋ ਹੈ ਇਹਦੇ।
ਅੱਛਾ, ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਹਾਂ, ਇਹ ਦੁੱਧ ਭਾਜੀ 20 ਕਿਲੋ ਤੋਂ ਆਰਾਮ ਨਾਲ ਚਵਾ ਦੂੰਗੀ ਜੇ ਕੋਈ ਵੀਰ ਭਰਾ ਚੰਗੀ ਸੇਵਾ ਕਰੂਗਾ।
ਠੀਕ ਹੈ ਜੀ, 20 ਦੇ ਲਾਗੇ ਇਹ ਵੀ ਜਿਹੜਾ ਕਹਿੰਦੇ ਕਿ ਚਵਾ ਜਾਊਗੀ। ਲੈ ਜਾਓ ਜੀ, ਹੈਗੀਆਂ ਸਾਰੀਆਂ ਹੀ ਗਰਮੀਆਂ 'ਚ ਚੋਣ ਵਾਲੀਆਂ ਵਾ। ਸੂਈ ਸਵਾਈ ਹੈ ਇਹ ਵੀ। ਅੱਜ ਮੇਨ ਗੱਲ ਇਹ ਹੈ ਕਿ ਜ਼ਿਆਦੀਆਂ ਸੂਈਆਂ ਸਵਾਈਆਂ ਵਾ, ਤੁਸੀਂ ਆਪਣੀ ਰਮਾਨ ਨਾਲ ਦੋ ਟਾਈਮ ਤਿੰਨ ਟਾਈਮ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਲਿਜਾ ਸਕਦੇ। ਤੇ ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਇਹਦਾ ਭਾਜੀ ਜਾਇਜ਼ ਹੀ ਆ।
ਕਿੰਨਾ?
ਮੁੱਲ 60 ਭਾਵੇਂ ਕਰ ਲਈ ਜਿਹੜਾ ਮਰਜ਼ੀ ਹੈ, 55,000 ਦੀ ਗਾਂ ਦੇਵਾਂਗੇ, 2000 ਰੁਪਇਆ ਮਾਣ ਹੋਊ ਭਰਾਵਾਂ ਦਾ, 53,000 ਦੀ ਗਾਂ ਦੇ ਦਾਂਗੇ।
ਅੱਛਾ, 53 ਦੀ। ਠੀਕ ਆ, ਤੇ
ਬਾਕੀ ਸੀਲ ਦੀ ਸਾਡੀ ਫੁੱਲ ਗਰੰਟੀ ਹੈ, ਗਾਂ ਕਿਸੇ ਦੇ ਘਰ ਲੱਤ ਮਾਰੇ ਤਾਂ ਵੀ ਵਾਪਸੀ ਆ, ਥਣ 'ਚ ਫਾਲਟ ਨਿਕਲੇ ਤਾਂ ਵੀ ਵਾਪਸੀ ਆ।
ਠੀਕ ਆ। ਤੇ ਹੁਣ ਇੱਕ ਆਹ ਜਰਸੀ ਐਂਡ ਤੇ ਆ ਗਈ ਜੀ।
ਇਹ ਭਾਜੀ ਇਹ ਪੰਜਾਬ ਵਾਲੀ ਜਰਸੀ ਜੇ, ਤੇ ਪਹਿਲਾ ਸੂਆ ਵੱਛੀ ਦਾ, ਤੇ ਸੀਲ ਠੰਡੀ ਵੇਖ ਲਓ ਕਿੰਨੀ ਹੈ, ਗੱਭਣ ਆ, ਸੂਣ ਵਾਲੀ ਹੈ।
ਹਾਂਜੀ, ਠੀਕ ਆ। ਆ ਦੇਖ ਸਕਦੇ ਜੇ ਗੱਭਣ ਆ ਤੇ ਚੰਗੀ ਤਿਆਰ ਹੋਣੀ ਆ ਜੇ, ਭੁੱਲਾਂ ਭੁੱਲਾਂ ਪੈਣ ਦੀਆਂ ਹਵਾਨੇ ਤੇ ਵੀ।
ਬਹੁਤ ਜ਼ਿਆਦਾ ਵਧੀਆ ਵੱਛੀ
ਇਹ ਕਿੰਨਾ ਕੁ ਪਹਿਲੇ ਸੂਏ ਦੁੱਧ ਕੱਢੀ ਜਾਊ?
ਭਾਜੀ, 15 ਕਿਲੋ ਵੱਛੀ ਆਰਾਮ ਨਾਲ ਖੁੱਲਾ ਡੁੱਲਾ ਦੁੱਧ ਪਾ ਦੂਗੀ।
ਠੀਕ ਆ।
ਹੋ ਸਕਦਾ ਚੰਗੀ ਕੋ ਸਾਂਭੂ 17 18 ਕਰੇ, 15 ਕਿਲੋ ਦੁੱਧ ਪਾ ਦੂਗੀ, ਜਿਹੜੀ ਕੁਆਲਿਟੀ ਵੱਛੀ।
ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ।
ਤੇ ਠੰਡੀ ਸੀਰੇ ਨਹੀਂ, ਭਾਵੇਂ ਦੋਵੇਂ ਬੰਨੇ ਬਹਿ ਕੇ ਚੋ ਲਓ।
ਠੀਕ ਹੈ। ਹੈ ਸਾਰੀਆਂ ਜਿਹੜੀਆਂ ਪੰਜਾਬ ਵਾਲੀਆਂ ਜਰਸੀਆਂ ਵਾ।
ਵਾਹ, ਪੂਰੇ ਫਿੱਟ ਲੇਵੇ ਦੀ ਹੈ ਭਾਈ, ਦੁੱਧ ਅਸਲ ਦੁੱਧ ਵਾਲੀ ਵੱਛੀ ਹੈ।
ਲੈ ਜਾਓ ਜੀ। ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਵੀਰ ਜੀ ਜਾਇਜ਼ ਹੈ ਬਿਲਕੁਲ ਹੀ।
ਕਿੰਨਾ?
ਮੁੱਲ ਭਾਵੇਂ 50 55 ਜੋ ਮਰਜੀ, 45,000 ਦੀ ਭਾਈ ਜੈਸ ਨੂੰ ਹੋਊਗੀ।
45,000 ਦੀ।
ਹਾਂ, 500 ਰੁਪਏ ਛੋਟ ਹੋਣੀ ਬਸ।
ਛੋਟ ਛਾਟ ਬਾਕੀ ਮੌਕੇ। ਠੀਕ ਹੈ।
ਹਾਂਜੀ, ਬਾਕੀ ਕਹਿਣਾ ਇਹੋ ਹੀ ਆ ਵੀ ਵੀਰਾਂ ਨੂੰ, ਜਿਹੜੇ ਵੀਰ ਭਰਾ ਨੇ ਮਾਲ ਲੈਣਾ ਵਾ, ਆਪਣੀ ਪੂਰੀ ਤਸੱਲੀ ਨਰਕ ਪਰਖ ਪੂਰੀ ਕਰਿਆ ਕਰੋ, ਜਿਹੜੀ ਗੱਲ ਆ, ਕਾਹਲੀ ਨਾ ਕਰਿਆ ਕਰੋ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ ਹਾਂਜੀ ਹਾਂਜੀ
ਬਾਕੀ ਜਿਹੜੇ ਵੀਰ ਭਰਾ ਨੇ ਚੰਗੀ ਤਰ੍ਹਾਂ ਵੀਡੀਓ ਵੇਖ ਕੇ ਫੇਰ ਸੌਦਾ ਕਰਕੇ ਫੇਰ ਸਾਈ ਪਾਇਆ ਕਰੋ, ਠੀਕ ਹੈ ਨਾ।
ਹਾਂਜੀ ਹਾਂਜੀ।
ਬਾਕੀ ਸਾਈ ਪਾ ਕੇ ਕਈ ਵੀਰ ਕੀ ਆ, ਐਤਕਾਂ ਪਿਛਲੀ ਵੀਡੀਓ 'ਚ ਮੈਨੂੰ ਬਹੁਤ ਵੀਰ ਜੀ ਖਰਾਬ ਕੀਤਾ ਬੰਦਿਆਂ ਨੇ।
ਅੱਛਾ।
ਵੀਡੀਓ ਦਾ ਟਾਈਮ ਹੁੰਦਾ ਵਾ ਇੱਕ ਦਿਨ ਦਾ, 2 ਦਿਨ ਦਾ, ਮਾਲ ਹਰ ਬੰਦਾ ਫੋਨ ਕਰਦਾ।
ਹਾਂਜੀ ਹਾਂਜੀ ਹਾਂਜੀ
ਕਈ ਬੰਦੇ ਕਰਦੇ 500 ਰੁਪਿਆ ਸਾਈ ਪਾ ਕੇ ਤੇ ਫਾਈਲ ਆ ਹਟਦੇ ਆ।
ਹਾਂਜੀ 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 ਹਾਂਜੀ
ਹੁਣ ਆਉਂਦੇ ਘੜੀ ਕੁ ਨੂੰ ਆਉਂਦੇ ਆ, ਆ ਕੇ ਕਹਿਣਗੇ ਛੋਟੀ ਆ ਵੱਡੀ ਆ।
ਹਾਂਜੀ।
ਬਾਕੀ ਕੋਈ ਜ਼ੂਮ ਕਰਕੇ ਵੀਡੀਓ ਨਹੀਂ ਜੇ ਪਾਈ, ਐ ਸਾਫ ਸੁਥਰਾ ਮਾਲ ਜਿੱਦਾਂ ਦਾ ਬੰਨਿਆ ਵਾ, ਹਾਂ ਰੀਜਨਲ ਆ।
ਜੋ ਵੀ ਆ ਓਰੀਜਨਲ ਹੀ ਆ ਕੇ ਸਾਰਾ ਕੁਝ, ਇਹ ਨਹੀਂ ਕਿ ਕੋਈ ਵਾਧਾ ਘਾਟਾ ਨਹੀਂ ਕੀਤਾ ਗਿਆ।
ਬਾਕੀ ਕੱਦ ਦਾ ਜੱਜਮੈਂਟ ਲਾਉਣੀ ਆ ਤੇ ਬੰਦੇ ਦੇ ਕੱਦ ਤੋਂ ਲਾ ਕੇ ਤੇ ਗਾਂ ਵੇਖ ਲਿਆ ਕਰੋ। ਜਿੱਦਾਂ ਆਹ ਵੇਖੋ, ਆ ਮੈਂ ਖਲੋਤਾ ਆ, ਮੇਰੀ ਹਾਈਟ ਵੇਖ ਲਓ ਤੇ ਗਾਂ ਦੀ ਜੱਜਮੈਂਟ ਕਰ ਲਈਦੀ ਆ।
ਹਾਂਜੀ। ਬਾਕੀ ਕੱਦ ਦਾ ਵੇਖਣਾ ਤੇ ਉਹ ਤਾਂ ਇੱਥੇ ਆ ਕੇ ਚੰਗੀ ਤਰ੍ਹਾਂ ਪਤਾ ਲੱਗਣਾ ਉਹਦੇ।
ਹਾਂ, ਕਈ ਵੀਰ ਭਰਾ ਸਾਈ ਪਾ ਕੇ ਮੁੜ ਕੇ ਇੱਥੇ ਆ ਕੇ ਨੁਕਸ ਕੱਢਣ ਲੱਗ ਪੈਂਦੇ।
ਹਾਂਜੀ ਹਾਂਜੀ।
ਤੇ ਰਿਐਲਿਟੀ ਇਹੋ ਆ, ਦੁੱਧ ਦੀ ਫੁੱਲ ਗਰੰਟੀ ਆ, ਗਾਂ ਲੱਤ ਮਾਰੇ ਥਣ ਚ ਫਾਲਟ ਨੇ, ਸਾਡੀ ਪੂਰੀ ਫੁੱਲ ਗਰੰਟੀ ਆ।
ਠੀਕ ਠੀਕ ਆ।
ਤੇ ਜਿਹੜੇ ਵੀਰ ਭਰਾ ਨੇ ਲੈਣੀ ਆਪਣੀ ਤਸੱਲੀ ਕਰਿਆ ਕਰੋ, ਇਹ ਨਹੀਂ ਵੀ ਮੇਰੇ ਕੋਲ ਲਓ, ਕਿਤੋਂ ਵੀ ਲੈਣੀ ਆ, ਲਾਮੇ ਵਾਲਾ ਕੰਮ ਨਾ ਹੋਵੇ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਵੀਰ ਜੀ।
ਇਹੋ ਵੀਰ ਜੀ ਬੇਨਤੀ ਕਰਨੀ ਵੀਰਾਂ ਨੂੰ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।